ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਯਾਦਗਾਰੀ ਸਮਾਰਕ ਬਾਬਾ ਬੰਦਾ ਸਿੰਘ ਜੀ ਬਹਾਦਰ। ਹਾਂਜੀ, ਕਿਲ੍ਹਾ ਲੋਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਬਾਬਾ ਬੰਦਾ ਸਿੰਘ ਜੀ ਦੀ ਯਾਦ ਦੇ ਵਿੱਚ ਜਿੱਥੇ ਕਿਲ੍ਹਾ ਲੋਹਗੜ੍ਹ ਸਾਹਿਬ ਹੁੰਦਾ ਸੀ, ਜਿੱਥੇ ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਬਣੀ, ਨਾਨਕਸ਼ਾਹੀ ਸਿੱਕਾ ਜਿੱਥੋਂ ਜਾਰੀ ਕੀਤਾ, ਨਾਨਕਸ਼ਾਹੀ ਮੋਹਰ ਜਿੱਥੋਂ ਜਾਰੀ ਕੀਤੀ, ਉਸ ਪਾਵਨ ਧਰਤੀ ਦੇ ਕਿਲ੍ਹਾ ਲੋਹਗੜ੍ਹ ਸਾਹਿਬ।
ਆਮ ਕਰਕੇ ਅਸੀਂ ਸੁਣਦੇ ਹਾਂ ਵੀ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇਸ ਕਿਲ੍ਹੇ ਨੂੰ ਜਿੱਤਿਆ ਜੀ, ਤੇ ਉਸ ਤੋਂ ਬਾਅਦ ਖਾਲਸਾ ਜਦੋਂ ਰਾਜ ਉਹਨਾਂ ਨੇ ਕਾਇਮ ਕੀਤਾ, ਉਹਦੀ ਰਾਜਧਾਨੀ ਬਣਾਇਆ। ਤੇ ਨਾਨਕਸ਼ਾਹੀ ਸਿੱਕਾ, ਨਾਨਕਸ਼ਾਹੀ ਮੋਹਰ ਉਹ ਇਸ ਕਿਲ੍ਹੇ ਦੇ ਵਿੱਚੋਂ ਜਾਰੀ ਕੀਤੀ ਹੈ। ਪਰ ਜਦੋਂ ਹੋਰ ਇਤਿਹਾਸ ਦੀ ਖੋਜ ਕਰਦੇ ਹਾਂ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਪਹਿਲਾ ਕਿਲ੍ਹਾ ਬਣਾਇਆ ਸੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿਹੜਾ ਪਹਿਲਾ ਜੰਗ ਹੋਇਆ ਸੀ ਮੁਖਲਸ ਖਾਨ ਦੇ ਨਾਲ, ਇਹ ਲੋਹਗੜ੍ਹ ਸਾਹਿਬ ਦਾ ਕਿਲ੍ਹਾ। ਤੇ ਫਿਰ ਸੱਚੇ ਪਾਤਸ਼ਾਹ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗਏ। ਉੱਥੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ 52 ਰਾਜਿਆਂ ਨੂੰ ਜਿਹੜੇ ਬੰਧਨ ਪਏ ਹੋਏ ਸੀ, ਉਹਨਾਂ ਤੋਂ ਮੁਕਤ ਕਰਾਇਆ। ਬੰਦੀ ਛੋੜ ਦਾਤਾ ਉਹਨਾਂ ਨੂੰ ਸੰਗਤਾਂ ਵੱਲੋਂ ਕਿਹਾ ਜਾਣ ਲੱਗਾ। ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਫਿਰ ਉਸ ਵੇਲੇ ਜਿਹੜੇ 52 ਰਾਜੇ ਸਨ, ਉਹਨਾਂ ਦੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਅਧੀਨ ਇਹ ਫੈਸਲਾ ਲਿਆ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਅੱਜ ਬਾਦਸ਼ਾਹ ਜਹਾਂਗੀਰ ਵੱਲੋਂ ਇਹਨਾਂ ਇਕੱਲੇ ਇਕੱਲੇ ਰਾਜਿਆਂ ਨੂੰ ਪਕੜ ਕਰਕੇ 52 ਰਾਜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤੇ ਗਏ ਤੇ ਉਹਨਾਂ ਨੂੰ ਫਿਰ ਮੁੜ ਕਰਕੇ ਮੌਤ ਦੀ ਸਜ਼ਾ ਇੱਕ ਕਿਸਮ ਦੀ ਦੇਣੀ ਸੀ। ਮੌਤ ਦੇ ਬਾਅਦ ਹੀ ਉਹਨਾਂ ਨੇ ਆਜ਼ਾਦ ਹੋਣਾ ਸੀ। ਜਿਉਂਦੇ ਜੀ ਆਜ਼ਾਦ ਹੋਣ ਦਾ ਕੋਈ ਕਿਸੇ ਤਰੀਕੇ ਦਾ ਸਬੱਬ ਐਸਾ ਨਹੀਂ ਸੀ ਬਣਨਾ। ਸੋ ਉਸ ਵੇਲੇ ਇਹ ਮੀਟਿੰਗਾਂ ਹੋਈਆਂ ਵੀ ਇੱਕ ਐਸਾ ਕਿਲ੍ਹਾ ਬਣਾਇਆ ਜਾਏ, ਤੇ ਖੋਜ ਤੋਂ ਪਤਾ ਲੱਗਾ ਵੀ ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਅੰਗਰੇਜ਼ਾਂ ਦੇ ਟਾਈਮ ਤੱਕ ਜਿਹੜਾ ਰਿਹਾ, 80 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀ। ਤੇ ਇਸ ਕਿਲ੍ਹੇ ਤੋਂ ਬਾਹਰ ਜਿਹੜੀ ਚੌਂਕੀਆਂ ਸਨ, ਜਿਹੜੇ ਆਪਾਂ ਯਮੁਨਾ ਨਗਰ ਜਾਂਦੇ, ਯਮੁਨਾ ਨਗਰ ਤੋਂ ਅੱਗੇ ਇੰਦਰੀ ਪੈਂਦਾ ਜੀ, ਲਾਡਵਾ, ਉਹਦੇ ਅੱਗੇ ਇੰਦਰੀ, ਕਰਨਾਲ, ਦੂਜੇ ਪਾਸੇ ਕੁਰੂਕਸ਼ੇਤਰ, ਅੰਬਾਲਾ ਤੇ ਉਧਰ ਪੰਜੋਰ, ਇਹ ਰਾਜਪੁਰਾਣੀ। ਇੱਥੇ ਹਜੇ ਵੀ ਇਹਦੀਆਂ ਪੁਰਾਣੀਆਂ ਜਿਹੜੀਆਂ ਚੌਂਕੀਆਂ ਨੇ, ਉਹ ਦੇਖਣ ਨੂੰ ਦੇਖੀਆਂ ਜਾ ਸਕਦੀਆਂ ਨੇ। ਤੇ ਇਸ ਕਿਲ੍ਹੇ ਦੀ ਕਮਾਲ ਇਹ ਸੀ ਵੀ 80 ਕਿਲੋਮੀਟਰ ਦੇ ਵਿੱਚ ਕਿਲ੍ਹਾ ਫੈਲਿਆ ਹੋਇਆ ਸੀ। ਤੇ ਲੱਖੀ ਸ਼ਾਹ ਵਣਜਾਰਾ ਜੀ ਉਹਨਾਂ ਦੇ ਬਜ਼ੁਰਗ ਸਨ, ਲੱਖੀ ਸ਼ਾਹ ਵਣਜਾਰਾ ਜੀ ਵੀ ਨਾਲ ਸਨ। ਤੇ ਉਸ ਵੇਲੇ ਦੇ ਧਨਾਢ ਸਿੱਖ ਸੱਚੇ ਪਾਤਸ਼ਾਹ ਜੀ ਦੇ ਸਿੱਖੀ ਧਾਰਨ ਕੀਤੀ ਹੋਈ, ਇਹਨਾਂ ਦੀ ਸੇਵਾ ਲੱਗੀ ਹੋਈ ਸੀ ਵੀ ਇਸ ਕਿਲ੍ਹੇ ਦੇ ਵਿੱਚ ਹਰ ਇੱਕ ਤਰੀਕੇ ਦੀ ਸਹੂਲਤ ਤੁਸੀਂ ਦੇਣੀ ਹੈ, ਜਿਵੇਂ ਪਾਣੀ ਦੀ ਕਿੱਲਤ ਨਾ ਆਵੇ, ਕੱਲ੍ਹ ਨੂੰ ਕੋਈ ਫੌਜ ਵੱਡੀ ਇਸ ਕਿਲ੍ਹੇ ਦੇ ਵਿੱਚ ਰਵੇ ਤੇ ਖਾਣ ਪੀਣ ਦੀ ਕੋਈ ਦਿੱਕਤ ਨਾ, ਖਾਣ ਪੀਣ ਨੂੰ ਬਣਾਉਣ ਦੇ ਲਈ ਬਰਤਨ ਆਦਿ ਸਾਰੇ, ਤੇ ਉਹ ਸਾਰਾ ਕੁਝ ਫਿਰ ਉਸ ਵੇਲੇ ਲੱਖੀ ਸ਼ਾਹ ਵਣਜਾਰਾ ਜੀ ਨੇ ਇਸ ਕਿਲ੍ਹੇ ਦੇ ਵਿੱਚ ਰੱਖਿਆ। ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਕਿਲ੍ਹਾ ਬਣਨਾ ਆਰੰਭ ਹੋਇਆ ਤੇ ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਜੀ, ਉਹ ਵੀ ਇਸ ਕਿਲ੍ਹੇ ਦੀ ਨਿਗਰਾਨੀ ਕਰਦੇ ਰਹੇ ਨੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਕਿਲ੍ਹਾ ਬਣਦਾ ਰਿਹਾ ਜੀ। ਤੇ ਉਹਦੀ ਇੱਕ ਮਿਸਾਲ ਇਹ ਵੀ ਹੈ ਵੀ ਚਲੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗੁਰੂ ਘਰ ਗੁਰਦੁਆਰਾ ਸਾਹਿਬ ਜਿਹੜੇ ਨੇ, ਉਹ ਜਦੋਂ ਆਪਾਂ ਜਗਾਧਰੀ ਜਾਂਦੇ ਹਾਂ, ਜਗਾਧਰੀ ਦੇ ਲਾਗੇ ਛਾਗੇ ਪਿੰਡਾਂ ਦੇ ਵਿੱਚ ਗੁਰਦੁਆਰਾ ਥੜਾ ਸਾਹਿਬ ਹੈ, ਉਹ ਸਾਰੇ ਬਣੇ ਹੋਏ ਨੇ। ਉਹ ਗੁਰਦੁਆਰਾ ਸਾਹਿਬ ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਸੋ ਉਹ ਪਾਵਨ ਸਥਾਨ ਜਿਹੜਾ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਏ, ਉੱਥੇ ਅੱਜ ਕੱਲ੍ਹ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਉਹ ਨਿਗਰਾਨੀ ਉਸ ਵੇਲੇ ਕਹਿੰਦੇ ਇਤਿਹਾਸਕਾਰ ਮੰਨਦੇ ਨੇ ਅਜੋਕੇ ਸਾਡੇ ਵਿਦਵਾਨ ਬਈ ਇਸ ਕਿਲ੍ਹੇ ਦੀ ਨਿਗਰਾਨੀ ਫਿਰ ਉਸ ਵੇਲੇ ਸਤਿਗੁਰੂ ਜੀ ਮਹਾਰਾਜ ਦੇਖ ਰੇਖ ਦੇ ਵਿੱਚ ਫਿਰ ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਪਾਉਂਟਾ ਸਾਹਿਬ ਆਏ। ਤੇ ਜਦੋਂ ਪਾਉਂਟਾ ਸਾਹਿਬ ਆਏ ਤੇ ਉਸ ਵੇਲੇ ਸਤਿਗੁਰੂ ਜੀ ਮਹਾਰਾਜ ਲਗਭਗ ਰਵਾਇਤ ਹੈ ਜੋ 4.5 ਸਾਲ ਦੀ ਇੱਥੇ ਮਹਾਰਾਜ ਜੀ ਰਹੇ ਨੇ। ਤੇ 4.5 ਸਾਲ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਕਿੰਨੀ ਵਾਰ ਇੱਥੇ ਆਏ ਹੋਣਗੇ, ਤੇ ਇਸ ਗੱਲ ਦਾ ਅੰਦਾਜ਼ਾ ਅਸੀਂ ਨਹੀਂ ਲਾ ਸਕਦੇ, ਕਿਉਂਕਿ ਕਈ ਗੱਲਾਂ ਗੁਪਤ ਵੀ ਹੁੰਦੀਆਂ ਨੇ। ਸੋ ਸਤਿਗੁਰੂ ਜੀ ਮਹਾਰਾਜ ਨੇ ਵੀ ਉਸ ਵੇਲੇ ਇਸ ਕਿਲ੍ਹੇ ਦੀ ਨਿਗਰਾਨੀ ਕੀਤੀ। ਤੇ ਉਹਨਾਂ ਤੋਂ ਬਾਅਦ ਫਿਰ ਜਦੋਂ ਬੰਦਾ ਸਿੰਘ ਬਹਾਦਰ ਜੀ ਦਾ ਸਮਾਂ ਆਇਆ, ਫਿਰ ਉਹਨਾਂ ਨੇ ਇਸ ਕਿਲ੍ਹੇ ਨੂੰ ਆਪਣੀ ਰਾਜਧਾਨੀ ਬਣਾਇਆ ਜੀ। ਸੋ ਪਿਆਰਿਓ, ਤੁਸੀਂ ਪਾਵਨ ਕਿਲ੍ਹੇ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹ ਦੇਖੋ ਜੀ, ਸਾਰਾ ਕੁਛ ਬੜਾ ਸੁੰਦਰ। ਇੱਥੇ ਪੁਰਾਤਨ ਦੀਵਾਰਾਂ ਹਜੇ ਵੀ ਉਸੇ ਤਰੀਕੇ ਦੇ ਨਾਲ, ਤੇ ਜਿਹਦੀ ਹਜੇ ਵੀ ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ ਨੇ ਵਿੱਚ। ਤੁਸੀਂ ਆ ਬੜੇ ਪਿਆਰ ਦੇ ਨਾਲ ਇਹਦੇ ਵਿੱਚੋਂ ਵੇਖ ਸਕਦੇ ਹੋ ਬਈ ਆਹ ਨਾਨਕਸ਼ਾਹੀ ਇੱਟਾਂ ਹਜੇ ਵੀ ਆਹ ਉਸਾਰੀ ਦੇ ਅਧੀਨ ਹੈ। ਇੱਥੇ ਪੱਟ ਪਟਾਈ ਜਦੋਂ ਹੋਣ ਲੱਗੀ ਸੀ, ਇੱਥੇ ਇੱਟਾਂ ਦਿਖਣ ਗਈਆਂ। ਆਹ ਸਾਰੀਆਂ ਨਾਨਕਸ਼ਾਹੀ ਇੱਟਾਂ ਨੇ, ਇਹ ਕਿਤੇ ਅੱਜ ਨਹੀਂ ਲਾਈਆਂ, ਇਹ ਸਾਰੀਆਂ ਪੁਰਾਤਨ ਨੇ ਜੀ। ਇਹ ਬੜੀ ਲੰਮੀ ਚੌੜੀ ਕੰਧ ਹੈ ਤੇ ਇਹ ਤੁਸੀਂ ਦਰਸ਼ਨ ਕਰ ਸਕਦੇ ਹੋ। ਆਹ ਵੇਖੋ ਜੀ, ਆਹ ਜਿਹੜੀ ਕੰਧ ਹੈ, ਇਹ ਹੁਣ ਤਾਂ ਲਗਭਗ 3 ਕੁ ਫੁੱਟ ਦੀ ਬਣਾਈ ਗਈ ਹੈ, ਪਰ ਪਹਿਲਾਂ ਇਹ ਜਿਹੜੀ ਪੁਰਾਤਨ ਸੀ, ਉਹ ਲਗਭਗ 5 ਤੋਂ 6 ਫੁੱਟ ਦੇ ਵਿਚਕਾਰ ਸੀ। ਇਹ ਕਹਿ ਦਈਏ ਵੀ ਇਹ ਨਹੀਂ ਵੀ ਕਿਲ੍ਹਾ ਇੰਨਾ ਕੁ ਸੀ। ਇਹ ਤੇ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸਨ, ਉਸ ਵੇਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪੁਰਾਤਨ ਮੈਂਬਰ ਸਾਹਿਬਾਨ ਸਾਰੇ ਪ੍ਰਧਾਨ ਪੁਰਾਤਨ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਫਿਰ ਇਹ ਜੀ ਕਿਲ੍ਹੇ ਦੀ ਜਿਹੜੀ ਫਿਰ ਕੁਛ ਜ਼ਮੀਨ, ਇੱਕ ਕਿੱਲਾ ਆਪਾਂ ਕਹਿੰਦੇ ਵੀ 6 ਕੁ ਵਿੱਘੇ ਜ਼ਮੀਨ, ਉਸ ਵੇਲੇ ਫਿਰ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਪਾਉਂਟਾ ਸਾਹਿਬ ਜੀ ਨੂੰ ਮਿਲੀ ਜੀ। ਉਹਦੇ ਬਾਅਦ ਫਿਰ ਹੁਣ ਇੱਥੇ ਉਸਾਰੀ ਦਾ ਕੰਮ ਚੱਲਿਆ ਹੋਇਆ ਹੈ। ਤੇ ਆਪਾਂ ਇੱਕ ਸੁਣਦੇ ਹਾਂ ਵੀ ਇੱਕ ਦੀਵਾ ਬਲਦਾ ਹੁੰਦਾ ਸੀ ਵੀ ਜਿੱਥੇ ਸਿੰਘ ਫਿਰ ਮੁੜ ਕਰਕੇ ਆਉਂਦੇ ਹੁੰਦੇ ਸਨ। ਮੈਂ ਜ਼ੂਮ ਕਰਕੇ ਵਿਖਾਉਣਾ ਜੀ, ਉਹ ਪਹਾੜੀ ਦੇ ਉੱਤੇ ਹੈ ਜੀ ਉਹ ਸਥਾਨ ਬਣਿਆ ਹੋਇਆ। ਨਿਸ਼ਾਨ ਸਾਹਿਬ ਉੱਤੇ ਲੱਗਾ ਹੋਇਆ ਹੈ। ਦਰਸ਼ਕ ਗੁਰੂ ਕੀਆਂ ਸੰਗਤਾਂ ਧਿਆਨ ਦੇ ਨਾਲ ਦੇਖਣਗੀਆਂ ਤੇ ਨਿਸ਼ਾਨ ਸਾਹਿਬ ਦੇ ਤੁਹਾਨੂੰ ਦਰਸ਼ਨ ਹੋਣਗੇ। ਇੱਥੇ ਉਹ ਪਾਵਨ ਸਥਾਨ ਹੈ। ਤੇ ਜਦੋਂ ਫਿਰ ਸਿੰਘ ਜਾਂਦੇ ਹੁੰਦੇ ਸਨ ਬਾਹਰ ਹੱਲਾ ਕਰਨ ਦਾ ਹੋਰ ਕਾਰਜਾਂ ਦੇ ਲਈ, ਫਿਰ ਉਸ ਮੁੜ ਕੇ ਵਾਪਸ ਆਉਂਦੇ ਹੁੰਦੇ ਸਨ। ਉਸ ਵੇਲੇ ਫਿਰ ਇਸ ਪਾਵਨ ਸਥਾਨ ਤੇ ਮੁੜ ਕੇ ਫਿਰ ਉਹ ਪਹੁੰਚਦੇ ਹੁੰਦੇ ਸਨ ਇਸ ਕਿਲ੍ਹੇ ਦੇ ਵਿੱਚ। ਇਸ ਕਿਲ੍ਹੇ ਦੀ ਖਾਸੀਅਤ ਇਹ ਸੀ ਜੀ, ਇੱਥੇ ਬਾਹਰ ਜਾਣ ਦੇ ਲਈ ਕਈ ਰਸਤੇ, ਪਰ ਅੰਦਰ ਜਾਣ ਦਾ ਇੱਕੋ ਰਸਤਾ ਸੀ, ਉਹ ਸੀ ਪਾਣੀ ਦੇ ਵਿਚਕਾਰ ਦਾ। ਉੱਪਰ ਇਸ ਤਰੀਕੇ ਦੇ ਨਾਲ ਪਾਣੀ ਨੂੰ ਰੋਕਿਆ ਗਿਆ ਸੀ ਵੀ ਸਾਰੇ ਆਪਣੇ ਬੰਦੇ ਆ ਜਾਣ। ਜੇ ਕੋਈ ਹਮਲਾਵਰ ਬਣ ਕੇ ਆਉਂਦਾ ਸੀ, ਉਸ ਵੇਲੇ ਫਿਰ ਉੱਪਰ ਪਾਣੀ ਖੋਲ੍ਹ ਦਿੱਤਾ ਜਾਂਦਾ ਸੀ। ਸੋ ਬੜੇ ਸੁੰਦਰ ਤਰੀਕੇ ਦੇ ਨਾਲ ਇਹ ਜਿਹੜੀ ਇੱਕ ਕਿੱਲਾ ਜ਼ਮੀਨ ਹਿਮਾਚਲ ਗੌਰਮੈਂਟ ਵੱਲੋਂ, ਹਿਮਾਚਲ ਸਰਕਾਰ ਵੱਲੋਂ ਗੁਰਦੁਆਰਾ ਪਾਉਂਟਾ ਸਾਹਿਬ ਜੀ ਨੂੰ ਮਿਲੀ ਸੀ, ਉਹਨਾਂ ਵੱਲੋਂ ਬੜੇ ਸੁੰਦਰ ਤਰੀਕੇ ਦੇ ਨਾਲ ਇੱਥੇ ਉਸਾਰੀ ਦਾ ਕਾਰਜ ਚੱਲਿਆ ਹੋਇਆ ਜੀ। ਸੋ ਬੜਾ ਸੋਹਣਾ ਉਪਰਾਲਾ ਕੀਤਾ ਗਿਆ। ਨਿਸ਼ਾਨ ਸਾਹਿਬ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਤੇ ਉਹ ਵੀ ਇੱਥੇ ਸੁਭਾਏਮਾਨ ਨੇ, ਝੂਲ ਰਹੇ ਨੇ ਜੀ। ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ। ਤੇ ਜੀ ਇੱਥੇ ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਪਾਵਨ ਸਥਾਨ ਹੋਣ ਕਰਕੇ ਤੇ ਉਹਨਾਂ ਦਾ ਬੁੱਤ ਬਣਾ ਕਰਕੇ ਲਾਇਆ ਜੀ। ਇਹ ਕਰੋ ਜੀ ਦਰਸ਼ਨ ਬਾਬਾ ਬੰਦਾ ਸਿੰਘ ਜੀ ਬਹਾਦਰ, ਦੇਸ਼ ਸਾਡੇ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ, ਜਿਨ੍ਹਾਂ ਨੇ ਅੱਜ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਹਾਂ, ਇਹ ਸਿਰਫ ਤੇ ਸਿਰਫ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਬਦੌਲਤ ਹੈ ਜੀ। ਇਹਨਾਂ ਨੇ ਹੀ ਕੰਮ ਕਰਨ ਵਾਲਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ। ਨਾਨਕਸ਼ਾਹੀ ਸਿੱਕਾ, ਨਾਨਕਸ਼ਾਹੀ ਮੋਹਰ ਲੋਹਗੜ੍ਹ ਕਿਲ੍ਹੇ ਦੇ ਵਿੱਚੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਚਲਾਈ ਸੀ। ਇਹ ਪਾਵਨ ਸਥਾਨ ਤੁਸੀਂ ਦਰਸ਼ਨ ਕਰ ਰਹੇ ਹੋ ਜੀ।
ਗੁਰੂ ਪਿਆਰਿਓ, ਇਹ ਹੈ ਜੀ
ਕਿਲ੍ਹਾ ਤੋਪ। ਲੋਹਗੜ੍ਹ ਸਾਹਿਬ। ਉਸ ਸਮੇਂ ਇੱਥੇ ਮੋਰਚਾ ਹੁੰਦਾ ਸੀ। ਤੁਹਾਨੂੰ ਵਿਖਾਉਂਦੇ ਆ ਜੀ ਮੋਰਚੇ ਦੇ ਕੋਲ ਜਾ ਕੇ। ਇਹ ਤੋਪ ਬਣਾਈ ਹੋਈ ਹੈ, ਹੁਣ ਸਿਰਫ ਬਨਾਵਟੀ ਹੈ ਵਿਖਾਉਣ ਨੂੰ, ਪਰ ਉਹ ਵੇਖੋ ਵੀ ਇੱਥੇ ਉਸ ਵੇਲੇ ਮੋਰਚਾ ਲੱਗਿਆ ਹੋਇਆ ਸੀ ਤੇ ਸਾਰੇ ਹੀ ਦੂਰ ਤੱਕ, ਕਿਉਂਕਿ ਇਹੀ ਰਸਤਾ ਸੀ ਉਸ ਟਾਈਮ ਕਿਲ੍ਹੇ ਦੇ ਅੰਦਰ ਆਉਣ ਦੇ ਲਈ। ਉਹ ਵੇਖੋ ਤੁਸੀਂ ਦੂਰ ਤੱਕ, ਆਹ ਜਿਹੜੀ ਸਾਹਮਣੇ ਬਿਲਡਿੰਗ ਦਿਖਾਈ ਦੇ ਰਹੀ ਹੈ ਜੀ, ਹਰਿਆਣਾ ਗੌਰਮੈਂਟ ਵੱਲੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਯਾਦ ਦੇ ਵਿੱਚ ਇੱਥੇ ਮਿਊਜ਼ੀਅਮ ਬਣਾਉਣਾ ਹੈ ਉਹਨਾਂ ਨੇ। ਤੇ ਉਹ ਦੂਰ ਤੱਕ ਤੁਸੀਂ ਦਰਸ਼ਨ ਕਰੋ, ਸਾਰਾ ਇਲਾਕਾ ਦੂਰ ਤੱਕ ਦਿਖਾਈ ਦਿੰਦਾ। ਕੋਈ ਵੀ ਹਰਕਤ ਹੋਵੇਗੀ ਇੱਥੇ, ਜਿਹੜਾ ਮੋਰਚੇ ਤੇ ਸਿੰਘ ਹੋਏਗਾ, ਉਹ ਜ਼ਰੂਰ ਬਾ ਜ਼ਰੂਰ ਉਸ ਨੂੰ ਵੇਖੇਗਾ ਤੇ ਵੇਖ ਕਰਕੇ ਆਪਣੇ ਸਾਥੀਆਂ ਨੂੰ ਅੱਗੇ ਸੁਚੇਤ ਕਰੇਗਾ। ਇਹ ਕਿਲ੍ਹੇ ਦੇ ਵਿੱਚ ਪਹਿਲਾ ਮੋਰਚਾ ਹੈ ਜੀ ਇੱਥੇ। ਆਹ ਦੇਖੋ, ਇਹ ਸੁੰਦਰ ਸਥਾਨ ਬੜੀ ਉਚਾਈ ਤੇ ਹੈ। ਬਾਅਦ ਅੱਗੇ ਇਤਿਹਾਸ ਵਿੱਚ ਆਪਾਂ ਸੁਣਦੇ ਹਾਂ ਜੀ ਬਈ ਇੱਕ ਦੀਵਾ ਹੁੰਦਾ ਸੀ, ਉਹ ਦੀਵੇ ਵਿੱਚ ਫਿਰ ਤੇਲ ਪਾ ਦਿੰਦੇ ਸੀ ਤੇ ਉਹ ਤੇਲ ਮਘਦਾ ਰਹਿੰਦਾ ਸੀ ਉਹ ਸਾਰਾ ਹੀ। ਆਹ ਉਹ ਦੀਵਾ ਹੈ ਤਾਂ ਉੱਪਰ ਸਥਾਨ ਹੈ, ਉਹ ਸਾਹਮਣੇ ਜੀ ਜੰਗਲ ਦੇ ਵਿੱਚ ਹੈ। ਫਿਰ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਇੱਕ ਵਾਰੀ, ਪਿਆਰਿਓ, ਧਿਆਨ ਦੇ ਨਾਲ ਵੇਖਿਓ। ਅੱਜ ਸਟੈਂਡ ਨਹੀਂ ਹੈ, ਹਾਜੀ ਦੇ ਜ਼ੂਮ ਕਰਦੇ ਹਾਂ ਹੱਥਾਂ ਦੇ ਨਾਲ, ਥੋੜ੍ਹਾ ਜਿਹਾ ਫੋਟੋ ਹਿਲਦੀ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਇਹ ਬਿਲਕੁਲ ਇਸ ਪਹਾੜੀਆਂ ਦਾ ਅਖੀਰ ਹੈ, ਇੱਥੇ ਹੁੰਦਾ ਸੀ ਉਹ ਨਿਸ਼ਾਨ ਤੇ ਉਹਦੀ ਯਾਦ ਦੇ ਵਿੱਚ ਫਿਰ ਆਹ ਦੀਵਾ ਬਣਾਇਆ ਹੋਇਆ ਜੀ। ਇਹਦੇ ਕਰੋ ਦਰਸ਼ਨ ਜੀ, ਉਹ ਦੀਵਾ। ਕਰੋ ਦਰਸ਼ਨ ਵਾਹਿਗੁਰੂ ਜੀ।
ਤੇ ਇੱਥੇ ਹੁਣ ਇਸ ਦੀਵੇ ਦੇ ਵਿੱਚ ਕੀ ਪਾ ਕੇ ਉਹ ਉਸ ਟਾਈਮ ਬਾਲਦੇ ਸੀ, ਐਸੀ ਕੀ ਚੀਜ਼ ਪਾਉਣੀ ਜਿਹੜੀ ਲੰਮਾ ਸਮਾਂ ਬਲਦੀ ਰਵੇ, ਉਹ ਵੀ ਮੈਂ ਤੁਹਾਨੂੰ ਵਿਖਾਉਣਾ ਜੇ ਕਿਤੇ ਇੱਥੇ ਦਰਖਤ ਦੀ ਮਿਲ ਗਈ। ਇੱਕ ਦੋ ਦਰਖਤ ਮੈਨੂੰ ਪਿਛਲੀ ਵਾਰ ਜਦੋਂ ਮੈਂ ਆਇਆ ਸੀ, ਉਦੋਂ ਇੱਥੇ ਦੇ ਜਿਹੜੇ ਲੋਕਲ ਬਸ਼ਿੰਦੇ ਸਨ, ਇੱਥੇ ਕੰਮ ਕਰਦੇ ਨੇ, ਉਹਨਾਂ ਨੇ ਮੈਨੂੰ ਦੱਸਿਆ ਸੀ ਬਈ ਭਾਈ ਸਾਹਿਬ ਜੀ, ਇੱਥੇ ਆਹ ਚੀਜ਼ ਹੈ, ਉਹ ਪਿੰਡ ਇੱਕ ਦਰਖਤ ਦੀ ਖੱਲ ਟਾਈਪ ਹੁੰਦੀ ਹੈ ਤੇ ਵੇਖਣ ਨੂੰ ਬੜੀ ਪੋਲੀ ਹੁੰਦੀ ਹੈ। ਉਹਨੂੰ ਤੇਲ ਦੇ ਵਿੱਚ ਕਹਿੰਦੇ ਭਿਓ ਕਰਕੇ ਤੇ ਫਿਰ ਦੀਵੇ ਦੇ ਵਿਚਕਾਰ ਰੱਖ ਦਿੱਤਾ ਜਾਂਦਾ ਸੀ ਤੇ ਜੇ ਫਿਰ ਅੱਗ ਲਾ ਦੇਣੀ ਤੇ ਉਹ ਫਿਰ ਲੰਮਾ ਸਮਾਂ ਕਹਿੰਦੇ ਉਹ ਵਰਕ ਕਰਦੀ ਸੀ, ਉਹ ਚੀਜ਼ ਕੰਮ ਕਰਦੀ ਸੀ ਮਤਲਬ। ਤੇ ਇਹ ਸੁੰਦਰ ਸਥਾਨ ਬਣਿਆ ਜੀ, ਤੁਸੀਂ ਸਾਰੇ ਆਓ ਤੇ ਇੱਥੇ ਦਰਸ਼ਨ ਕਰੋ। ਤੇ ਇਹ ਹੈ ਜੀ ਕਿਲਾ ਲੋਹਗੜ੍ਹ ਸਾਹਿਬ, ਜਿਹੜਾ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਪਾਉਂਟਾ ਸਾਹਿਬ ਜੀ ਵੱਲੋਂ ਇੱਕ ਮਿਊਜ਼ੀਅਮ ਟਾਈਪ ਬਣਾਇਆ ਜਾ ਰਿਹਾ ਜੀ। ਤੇ ਇੱਥੇ ਹੁਣ ਪਾਣੀ ਦਾ ਪ੍ਰਬੰਧ ਵੀ ਹੈ ਸਾਰਾ, ਬੜਾ ਸੋਹਣਾ, ਬੈਠਣ ਨੂੰ ਵੀ, ਤੇ ਲੈਟਰਿਨ ਬਾਥਰੂਮ, ਹੋਰ ਸਾਰੀਆਂ ਜੋ ਵੀ ਫੈਸਿਲਿਟੀਆਂ ਚਾਹੀਦੀਆਂ ਨੇ ਉਹ ਹੈਗੀਆਂ ਨੇ। ਤੇ ਤੁਹਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਜੀ। ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਲੋਹਗੜ੍ਹ ਸਾਹਿਬ, ਉਹ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਰਸ਼ਨ ਕਰਾਉਣੇ ਚਾਹੀਦੇ ਨੇ ਪਾਵਨ ਸਥਾਨ ਦੇ। ਤੇ ਆਪ ਵੀ ਪਹੁੰਚੋ ਜੀ ਤੇ ਉਹਨਾਂ ਨੂੰ ਵੀ ਪਹੁੰਚਾਓ। ਆਹ ਜਿਹੜੀਆਂ ਪੱਥਰ ਨੇ, ਇਹ ਜਦੋਂ ਹੁਣ ਇੱਥੇ ਕੰਮ ਚੱਲਿਆ ਹੋਇਆ ਸੀ ਉਸਾਰੀ ਦਾ, ਉਹਦੇ ਵਿੱਚੋਂ ਜੀ ਇਹ ਨਿਕਲੀਆਂ ਨੇ। ਇਹ ਪੁਰਾਤਨ ਘੜੀਆਂ ਹੋਈਆਂ ਉਸੇ ਤਰੀਕੇ ਦੇ ਨਾਲ। ਇਹ ਅੱਜ ਦੇ ਸਮੇਂ 'ਚ ਨਹੀਂ ਇੱਦਾਂ ਘੜਦੇ, ਮਤਲਬ ਘੜਿਆ ਜਾ ਸਕਦਾ ਪਰ ਉਹ ਨਹੀਂ ਹੈ। ਆਹ ਇਹ ਦੀਵਾਰ ਦੇ ਵਿੱਚ ਲੱਗਦਾ ਜੀ, ਇਹ ਪੁਰਾਤਨ ਹੈ, ਉਹ ਪੱਥਰ ਨੇ ਜਿਹੜੇ ਦੀਵਾਰ ਦੇ ਵਿੱਚੋਂ ਨਿਕਲੇ ਨੇ। ਨਾਲ ਹੀ ਮੈਂ ਤੁਹਾਨੂੰ ਇਹਨਾਂ ਪੱਥਰਾਂ ਦੀ ਇੱਕ ਬਣੀ ਹੋਈ ਦੀਵਾਰ ਵੀ ਵਿਖਾ ਰਿਹਾ, ਜਿਹੜੀ ਪੁਰਾਤਨ ਹੈ। ਖੁਦਾਈ ਜਦੋਂ ਇੱਥੇ ਕੀਤੀ ਗਈ ਸੀ, ਇੱਥੇ ਇੱਕ ਪਹਾੜੀ ਸੀ ਨਾ ਜੀ, ਤੇ ਥੋੜ੍ਹੀ ਜਿਹੀ ਜ਼ਮੀਨ ਸਮਤਲ ਕੀਤੀ ਹੈ। ਤੇ ਆਹ ਸਾਰੀ ਤੁਸੀਂ ਵੇਖੋ ਧਿਆਨ ਦੇ ਨਾਲ, ਉਹੋ ਹੀ ਇੱਟਾਂ ਉਸੇ ਤਰੀਕੇ ਦੀ ਘੜੀ ਹੋਈ ਘਾੜਤ, ਇਹ ਇਹਦੇ ਵਿੱਚੋਂ ਮਿੱਟੀ ਚੋਂ ਨਿਕਲ ਰਹੀਆਂ ਨੇ ਜੀ। ਫਿਰ ਇੱਥੇ ਲਾਈਟਾਂ ਦਾ ਵੀ ਸਾਰਾ ਪ੍ਰਬੰਧ ਹੈ ਜੀ, ਰਾਤ ਨੂੰ ਲਾਈਟਾਂ ਬਲਦੀਆਂ ਨੇ, ਬਿਜਲੀ ਦਾ ਕਨੈਕਸ਼ਨ ਵੀ ਹੋ ਗਿਆ, ਪਾਣੀ ਦਾ ਵੀ ਹੋ ਗਿਆ। ਤੇ ਬੜਾ ਸੋਹਣੇ ਤਰੀਕੇ ਨਾਲ ਤਕਰੀਬਨ ਤਕਰੀਬਨ ਹੁਣ ਕੰਮ ਮੁਕੰਮਲ ਹੈ, ਆਪਾਂ ਇਹ ਕਹਿ ਸਕਦੇ ਹਾਂ। ਬਾਕੀ ਹੋਰ ਉਸਾਰੀ ਦੇ ਜਿਹੜੇ ਕਾਰਜ ਨੇ ਹੌਲੀ ਹੌਲੀ ਉਹ ਵੀ ਚੱਲਦੇ ਰਹਿਣਗੇ ਜੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਪਿਆਰਿਓ, ਕਿਲਾ ਲੋਹਗੜ੍ਹ ਸਾਹਿਬ, ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਕਿਲਾ ਲੋਹਗੜ੍ਹ ਸਾਹਿਬ, ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਖਾਲਸਾ ਰਾਜ ਦਾ ਪਹਿਲਾ ਸਿੱਕਾ ਜਾਰੀ ਕੀਤਾ ਜੀ। ਤੇ ਉਸ ਤੋਂ ਬਾਅਦ ਖਾਲਸਾ ਰਾਜ ਦੀ ਪਹਿਲੀ ਮੋਹਰ, ਨਾਨਕਸ਼ਾਹੀ ਮੋਹਰ ਤੇ ਨਾਨਕਸ਼ਾਹੀ ਸਿੱਕਾ ਇਸ ਸਥਾਨ ਤੋਂ ਜਾਰੀ ਹੋਇਆ ਜੀ। ਇਹ ਏਸ਼ੀਆ ਦਾ ਸਭ ਤੋਂ ਵੱਡਾ ਕਿਲਾ ਸੀ ਉਸ ਸਮੇਂ ਦਾ, ਲਗਭਗ 80 ਕਿਲੋਮੀਟਰ ਦਾ ਏਰੀਆ ਸੀ। ਬਾਬਾ ਲੱਖੀ ਸ਼ਾਹ ਜੀ ਵਣਜਾਰਾ, ਉਹਨਾਂ ਨੇ ਬੜੀਆਂ ਸੇਵਾਵਾਂ ਕੀਤੀਆਂ, ਬੜੇ ਖੂਹ, ਪਹਾੜ ਦੇ ਵਿੱਚ ਖੂਹ ਖੋਦਣਾ ਬੜਾ ਔਖਾ, ਉਹਨਾਂ ਨੇ ਖੂਹਾਂ ਦੀ ਬੜੀ ਸੇਵਾ ਕੀਤੀ ਹੈ। ਬੜੇ ਸੁੰਦਰ ਤਰੀਕੇ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਪਾਉਂਟਾ ਸਾਹਿਬ ਜੀ ਵੱਲੋਂ ਇਹ ਸਾਰੇ ਉਸਾਰੀ ਦੇ ਕਾਰਜ। ਉਸ ਬਾਰੇ ਇੱਕ ਈਗਲ ਬਣਾਈ ਹੋਈ ਹੈ ਜੀ, ਇੱਧਰ ਜਿਰਾਫ ਨੇ ਜੀ, ਹਿਰਨ ਹੈ, ਇਹ ਸਾਰੇ ਹੀ ਬੱਚਿਆਂ ਦੇ ਮਨੋਰੰਜਨ ਦੇ ਲਈ ਆਪਾਂ ਲਾ ਲਈਏ ਜੀ ਪਾਰਕ। ਆਹ ਹਾਥੀ ਬਣੇ ਹੋਏ ਨੇ ਦੋ, ਤੇ ਉਸ ਤਰੀਕੇ ਦੇ ਜਿਵੇਂ ਬਾਬਾ ਉਸ ਸਮੇਂ ਦਾ ਜੋ ਵੀ ਸੀ ਸਿਸਟਮ, ਉਸ ਤਰੀਕੇ ਦਾ ਵਿਖਾਉਣ ਦੀ ਕੋਸ਼ਿਸ਼ ਕੀਤੀ।
ਇਹ ਹੈ ਜੀ ਕਿਲਾ ਲੋਹਗੜ੍ਹ ਸਾਹਿਬ। ਇੱਥੇ ਕਈ ਪ੍ਰਕਾਰ ਦੇ ਬੂਟੇ ਲੱਗੇ ਨੇ। ਇਹ ਹੈ ਜੀ ਛੋਟੀ ਇਲਾਇਚੀ ਦਾ ਬੂਟਾ, ਹਰੀ ਛੋਟੀ ਇਲਾਇਚੀ, ਇਹਨੂੰ ਹਰੀਆਂ ਇਲਾਇਚੀਆਂ ਲੱਗਣੀਆਂ ਨੇ। ਆਹ ਨਾਲ ਹੀ ਹੈ ਪਹਾੜੀ ਪੁਦੀਨਾ, ਪੁਦੀਨੇ ਦੀਆਂ ਕਈ ਕਿਸਮਾਂ ਨੇ ਜੀ। ਇਹ ਪਹਾੜੀ ਪੁਦੀਨਾ ਹੈ।
ਸਾਹਿਬ ਸਮੂਹ ਮੈਂਬਰ ਸਾਹਿਬਾਨਾਂ ਦੇ ਸਹਿਯੋਗ ਦੇ ਦੁਆਰਾ ਇਹ ਪਾਵਨ ਕਿਲੇ ਦੀ ਉਸਾਰੀ ਦਾ ਕਾਰਜ ਬੜੇ ਸੋਹਣੇ ਤਰੀਕੇ ਦੇ ਨਾਲ ਆਰੰਭਿਆ ਹੋਇਆ ਜੀ।
ਸਾਰੇ ਦਰਸ਼ਨ
ਆਹ ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦਾ ਇੱਥੇ ਬੁੱਤ ਸਥਾਪਿਤ ਕੀਤਾ ਗਿਆ ਜੀ। ਇੱਕ ਵਾਰੀ ਫੇਰ ਤੁਸੀਂ ਦਰਸ਼ਨ ਕਰੋ, ਹਾਥੀ ਲੱਗੇ ਹੋਏ ਨੇ ਬੱਚਿਆਂ ਨੂੰ ਵਿਖਾਉਣ ਦੇ ਲਈ। ਸਾਧ ਸੰਗਤ ਜੀ, ਬੜਾ ਸੋਹਣਾ ਇਹ ਸਥਾਨ ਹੈ। ਬੱਚਿਆਂ ਨੂੰ ਇੱਥੇ ਜ਼ਰੂਰ, ਛੁੱਟੀਆਂ ਪਈਆਂ ਹੋਈਆਂ ਨੇ, ਇੱਕ ਵਾਰ ਜ਼ਰੂਰ ਲੈ ਕਰਕੇ ਪਹੁੰਚੋ। ਕਿਲਾ ਲੋਹਗੜ੍ਹ ਸਾਹਿਬ ਜੋ ਯਮੁਨਾਨਗਰ ਤੋਂ ਜਦੋਂ ਅਸੀਂ ਆਉਂਦੇ ਹਾਂ, ਬਿਲਾਸਪੁਰ ਤੋਂ ਹੋ ਕਰਕੇ ਸਿੱਧਾ ਰਸਤਾ ਲੋਹਗੜ੍ਹ ਸਾਹਿਬ ਨੂੰ ਆਉਂਦਾ ਜੀ। ਤੇ ਜੇ ਪਾਉਂਟਾ ਸਾਹਿਬ ਤੋਂ ਆਉਣਾ ਹੈ ਤੇ ਫਿਰ ਅਸੀਂ ਪਾਉਂਟਾ ਸਾਹਿਬ ਤੋਂ ਧੌਲਾ ਕੂਆਂ, ਕੋਲਰ, ਕੋਲਰ ਤੋਂ ਫਿਰ ਅੱਗੇ ਆ ਕੇ ਖੱਬੇ ਪਾਸੇ ਨੂੰ, ਲੈਫਟ ਸਾਈਡ ਨੂੰ ਰੋਡ ਮੁੜਦੀ ਹੈ ਜੀ। ਉੱਥੋਂ ਤੁਸੀਂ ਇਸ ਕਿਲੇ ਦੇ ਦਰਸ਼ਨ ਕਰਨ ਦੇ ਲਈ ਆ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗਰਾਊਂਡ ਲੈਵਲ ਤੋਂ ਲਗਭਗ ਅੱਧਾ ਕਿਲੋਮੀਟਰ ਤੋਂ ਜ਼ਿਆਦਾ ਦੀ ਇਹ ਦੂਰੀ ਹੈ ਤੇ ਸਾਰਾ ਸਮਾਨ ਇਸ ਤਰੀਕੇ ਦੇ ਨਾਲ ਊਠ ਉੱਤੇ ਆਇਆ ਜੀ। ਊਂਟ, ਹਿੰਦੀ 'ਚ ਆਪਾਂ ਊਂਟ ਕਹਿੰਦੇ ਆ, ਪੰਜਾਬੀ 'ਚ ਆਪਾਂ ਊਠ ਕਹਿੰਦੇ ਆ। ਇਹ ਊਠ ਦੇ ਉੱਤੇ, ਇਹਦੇ ਬੋਤਾ ਵੀ ਕਹਿ ਦਿੰਦੇ ਆ ਜੀ ਪੰਜਾਬੀ 'ਚ ਬੋਤਾ। ਇਹ ਬੋਤੇ ਦੇ ਉੱਤੇ ਇਸ ਤਰੀਕੇ ਦੇ ਨਾਲ ਰੇਤਾ, ਬਜਰੀ, ਸੀਮੈਂਟ, ਕੈਮਲ, ਅੰਗਰੇਜ਼ੀ 'ਚ ਕੈਮਲ ਕਹਿੰਦੇ ਆ ਜੀ, ਇਹਦੇ ਉੱਤੇ ਸਾਰਾ ਇਸ ਤਰੀਕੇ ਦੇ ਨਾਲ ਆਇਆ। ਜੋ ਵੀ ਤੁਸੀਂ ਉੱਪਰ ਸਮਾਨ ਵੀਡੀਓ 'ਚ ਵੇਖਿਆ ਹੈ ਜੀ, ਇਸ ਤਰੀਕੇ ਦੇ ਨਾਲ ਊਂਠ ਦੇ ਵਿਚਾਰੇ ਚੜ੍ਹਾਇਆ। ਦੇਖੋ ਕਿੰਨਾ ਔਖਾ ਇੰਨਾ ਵਜ਼ਨ ਲੈ ਕਰਕੇ ਚੜ੍ਹਨਾ। ਹੁਣ ਤੇ ਰਸਤਾ ਵੀ ਬੜਾ ਵਧੀਆ ਬਣ ਗਿਆ, ਤੇ ਜਦੋਂ ਇੱਥੇ ਉਸਾਰੀ ਦਾ ਕਾਰਜ ਆਰੰਭਿਆ ਸੀ, ਉਸ ਟਾਈਮ ਇਹ ਰਸਤਾ ਵੀ ਨਹੀਂ ਸੀ। ਤੇ ਸਾਰਾ ਇਸ ਤਰੀਕੇ ਦੇ ਨਾਲ ਵਿਚਾਰੇ ਊਂਠ ਫਿਰ ਇਹ ਸਾਰਾ ਸਮਾਨ ਇੱਥੇ ਉੱਪਰ ਉਹਨਾਂ ਨੇ ਪਹੁੰਚਾਇਆ। क्या लेके आए हो? बजरी। बजरी है? अच्छा, सरिया सुरिया सारा इसके ऊपर आया। ਅੱਛਾ, ਹਾਂ ਵੇਖੋ ਜੀ, ਬੜਾ ਔਖਾ ਹੈ।